ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ Gill Punjabi Pind YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਕਰ ਲਿਓ ਸਬਸਕ੍ਰਾਈਬ। ਅੱਜ ਤੁਹਾਡੇ ਵਾਸਤੇ ਤਿੰਨ ਟਰੈਕਟਰ ਲੈ ਕੇ ਆਏ, ਇੱਕ ਸੋਨਾਲੀਕਾ ਤੇ ਦੋ ਮਹਿੰਦਰੇ। ਪਹਿਲਾਂ ਗੱਲ ਕਰਦੇ ਹਾਂ 265 ਤੇ ਲਿਖ ਕੇ ਡਿਟੇਲ ਭੇਜੀ ਬਾਈ ਨੇ। 265 RC ਨਾਲ ਮਿਲੂ, ਹਰਿਆਣਾ ਨੰਬਰ ਆ, 2002 ਮਾਡਲ ਆ। ਟਾਇਰਾਂ ਦੀ ਜੇ ਗੱਲ ਕਰੀਏ, ਟਾਇਰ 70 ਪੈਸੇ ਨੇ, ਅਗਲੇ 50 ਪੈਸੇ ਨੇ। ਇੰਜਨ ਗੇਅਰ ਦੀ ਫੁੱਲ ਗਰੰਟੀ ਆ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, 8307749906 ਬਾਈ ਦਾ ਨੰਬਰ ਆ। ਠੀਕ ਹੈ, ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਹੋਰ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਲੈ ਸਕਦੇ ਹੋ। ਰੇਟ ਬਾਈ ਨੇ ਮੰਗਿਆ 1,60,000 ਰੁਪਈਆ। ਬਾਕੀ ਵੀਰ ਦੇ ਕਹਿਣ ਦੇ ਮੁਤਾਬਕ ਉਹ ਕਹਿੰਦਾ ਵੀ ਜੇ ਕੋਈ ਆਪਣਾ ਸੌਦਾ ਕਰੂਗਾ ਮੌਕੇ 'ਤੇ ਤੁਹਾਡਾ ਮਾਣ ਤਾਣ ਪੂਰਾ ਹੋ ਜਾਊਗਾ। ਪੂਰਾ ਸੋਹਣਾ ਸਾਫ ਸੁਥਰਾ, ਕਿਤੋਂ ਰੰਗ ਨਹੀਂ ਵੱਜਿਆ। ਥੋੜ੍ਹੀਆਂ ਜਿਹੀਆਂ ਫੋਟੋਆਂ ਬਾਈ ਨੇ ਧੁੰਦਲੀਆਂ ਜਿਹੀਆਂ ਭੇਜੀਆਂ, ਉਵੇਂ ਹੀ ਐਡ ਕਰਤੀ ਆਪਾਂ ਬਾਈ ਦੀ। 1,60,000 ਦੇ ਵਿੱਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਹੋ ਜੂ। ਸ਼ੀਸ਼ੇ ਵਰਗਾ ਟਰੈਕਟਰ ਪਿਆ ਬਾਈ, ਜੇ ਕਿਸੇ ਵੀਰ ਨੇ ਖਰੀਦਣਾ, ਸਮਾਨ ਤੁਹਾਨੂੰ ਸਾਰਾ ਨਾਲ ਮਿਲੂਗਾ, ਡੰਡਾ, ਫੱਟੀ, ਛਤਰੀ, ਡੈਕ ਵੀ ਸਮੇਤ ਮਿਲੂਗਾ ਜੀ। ਪੂਰਾ ਸੋਹਣਾ ਸਾਫ ਸੁਥਰਾ, ਘਰ ਦੀ ਵਾਹੀ 'ਤੇ ਚੱਲਿਆ ਹੋਇਆ, ਘਰੇ ਜ਼ਿਮੀਂਦਾਰ ਕੋਲ ਹੀ ਟਰੈਕਟਰ ਹੈ ਜੀ। ਜੇ ਕਿਸੇ ਵੀਰ ਨੇ 2002 ਮਾਡਲ 265 ਟਰੈਕਟਰ ਖਰੀਦਣਾ, 1,60,000 ਦੇ ਵਿੱਚੋਂ ਮਾਣ ਤਾਣ ਹੋ ਜੂ, ਤਾਂ ਜਲਦੀ ਤੋਂ ਜਲਦੀ ਬਾਈ ਨਾਲ ਕਰੋ ਸੰਪਰਕ। ਬਾਕੀ ਗੱਲ ਕਰਦੇ ਹਾਂ ਆਪਾਂ 475 ਦੀ। 475 1999 ਮਾਡਲ ਤੇ ਜੀਰਾ ਏਰੀਆ, 1,75,000 ਰੁਪਈਆ ਰੇਟ ਆ। ਸਿੰਗਲ ਕਲੱਚ ਆ, ਮਗਰਲੇ ਟਾਇਰ 60 ਕੁ ਪੈਸੇ ਨੇ, ਅਗਲੇ ਟਾਇਰ ਬਿਲਕੁਲ ਜਮਾਂ ਨਵੇਂ ਨੇ, ਨਵੀਂ ਬੈਟਰੀ ਆ। ਇਹ ਵੀ ਟਰੈਕਟਰ ਸਾਰਾ ਓਰੀਜਨਲ ਆ ਤੇ ਰੇਟ ਦਾ ਮੌਕੇ 'ਤੇ ਮਾਣ ਤਾਣ ਹੋ ਜੂ। ਸਕਰੀਨ ਉੱਪਰ ਬਾਈ ਦਾ ਨੰਬਰ ਹੈਗਾ 9872510347 ਬਾਈ ਦਾ ਨੰਬਰ ਆ। ਜੀਰੇ ਏਰੀਏ ਦੇ ਵਿੱਚ ਇਹ ਟਰੈਕਟਰ ਖੜ੍ਹਾ। 1,75,000 ਦੇ ਵਿੱਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜੂ। 1999 ਮਾਡਲ ਆ। ਹਲਕੀ ਫੁਲਕੀ ਬੈਟਰੀ ਬਕਸੇ 'ਤੇ ਵੀ ਭਾਅ ਵੱਜੀ ਹੈ ਜੀ, ਮਾੜੀ ਜਿਹੀ ਰਿਮਾਂ 'ਤੇ ਵੀ ਵੱਜੀ ਆ। ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਜਿੰਨੇ ਵੀ ਟਰੈਕਟਰਾਂ ਦੀ ਐਡ ਕਰਦੇ ਆ ਬਾਈ, ਕਾਪੀ ਕਾਗਜ਼ਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੁੰਦੀ ਆ। ਫੇਰ ਵੀ ਤੁਸੀਂ ਆਪਣੀ ਤਸੱਲੀ ਕਰਕੇ ਸਾਰੇ, ਕਿਸੇ ਵੀ ਵੀਰ ਨੇ ਕੋਈ ਮਸ਼ੀਨਰੀ ਖਰੀਦਣੀ ਹੁੰਦੀ ਆ, ਪੂਰੀ ਤਸੱਲੀ ਕਰਕੇ ਆਪਦੀ ਖਰੀਦਿਆ ਕਰੋ। ਅਗਲੀ ਗੱਲ ਕਰਦੇ ਆਪਾਂ Sonalika 2001 ਮਾਡਲ ਆ ਬਾਈ। ਬਹੁਤ ਹੀ ਚਿਰ ਬਾਅਦ ਟਰੈਕਟਰ ਮਿਲਿਆ ਆਪਾਂ ਨੂੰ ਆਹ, ਅਤੇ ਬਹੁਤ ਵੀਰਾਂ ਦੇ ਮੈਨੂੰ ਮੈਸੇਜ ਆਏ ਸੀਗੇ ਵੀ 750 ਗੂੜਾ ਨੀਲੇ ਢੱਡ ਵਾਲਾ ਟਰੈਕਟਰ ਚਾਹੀਦਾ। ਅੱਜ ਬਾਈ ਜੀ ਆ ਗਿਆ। ਜੇ ਕਿਸੇ ਵੀਰ ਆਪਣੀ ਉਹ ਵੀਡੀਓ ਦੇਖ ਰਿਹਾ, 2001 ਮਾਡਲ 750, ਟਾਇਰ ਬਿਲਕੁਲ ਨਵਿਆਂ ਵਰਗੇ ਆ, ਬਹੁਤ ਸਾਫ ਸੁਥਰਾ ਸੋਹਣਾ ਟਰੈਕਟਰ ਆ, ਡਬਲ ਕਲੱਚ ਆ ਅਤੇ ਰਿਵਰਸ PTO ਆ। 2,10,000 ਰੁਪਈਆ ਰੇਟ ਮੰਗਿਆ ਬਾਈ ਨੇ। ਚਾਰ ਸਿਲੰਡਰ ਦੇ ਵਿੱਚ ਟਰੈਕਟਰ ਆ ਬਾਈ, ਕਿਤੋਂ ਟਰੈਕਟਰ ਦੀ ਟੁੱਟ ਭੱਜ ਨਹੀਂ ਹੋਈ, ਸੋਹਣਾ ਟਰੈਕਟਰ ਆ। ਮਿਲ ਬਾਈ ਇਦੂੰ ਘੱਟ ਵੀ ਜਾਂਦੇ ਆ, ਪਰ ਟਰੈਕਟਰ ਦੀ ਕੰਡੀਸ਼ਨ ਦੇ ਸਿਰ 'ਤੇ ਹੁੰਦਾ।
ਫੋਟੋਆਂ ਦੇਖਣ ਦੇ ਹਿਸਾਬ ਨਾਲ ਟਰੈਕਟਰ ਬਹੁਤ ਸੋਹਣਾ ਪਿਆ। ਬਾਕੀ ਬਾਈ ਨੇ ਦੱਸਿਆ ਆਪਾਂ ਨੂੰ ਵੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਟਰੈਕਟਰ ਵੀ ਸਾਰਾ ਰੀਜਨਲ ਪਿਆ, ਪੂਰਾ ਬਲੋ ਨਹੀਂ, ਨਾ ਹਿੱਸੇ ਦੀ ਆਵਾਜ਼ ਆ, ਨਾ ਹੋਰ ਕਿਤੋਂ ਟੁੱਟ ਭੱਜ ਆ, ਨਾ ਟਰੈਕਟਰ ਦੀ ਕਿਤੋਂ ਲੀਕਿੰਗ ਆ। ਬਾਕੀ ਰੇਟ ਦਾ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਹੋ ਜੂ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ, ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ ਆਪਾਂ ਤੋਂ ਐਡ ਕਰਾਉਣੀ, ਆਪਣਾ ਨੰਬਰ ਹੈਗਾ ਜੀ 77550 80206। ਹੁਣ ਆਪਾਂ ਵੱਧ ਤੋਂ ਵੱਧ ਬਾਈ ਘਰੇ ਆ ਕੇ ਐਡ ਕਰਿਆ ਕਰਾਂਗੇ, ਥੋੜ੍ਹੀ ਜਿਹੀ ਫੋਟੋਆਂ ਦੇ ਆਪਾਂ ਐਡ ਦੀ ਘਟਾਵਾਂਗੇ ਜੇ।